ਦੋ ਦੰਦ ਵੱਛੀ ਹੈ ਬਈ।
ਹਾਂ ਬਾਈ, ਆ ਬਾਈ ਕੋਲੇ ਵੱਛੀ ਹੈ ਇਹ ਕਿ ਗਾਂ?
ਬੈੜ ਹੈ ਦੋ ਦੰਦ।
ਬੈੜ ਆ। ਪਿੰਡ ਨੰਦਗੜ੍ਹ ਬਾਈ। ਬਾਈ ਦਾ ਨਾਂ ਕੀ ਆ?
ਮੇਰਾ ਨਾਮ ਬਾਬਲੀ ਹੈ।
ਬਾਬਲੀ। ਤੇ ਵੇਚਦਾ ਵੀਰੇ ਇਹ?
ਹਾਂ।
ਤੇ ਇੱਕ ਮਿੰਟ ਦਿਖਾ ਦਈਏ ਆਪਾਂ ਨੂੰ। ਤੇ ਕੀ ਮੁੱਲ ਆ ਬਾਈ ਇਹਦਾ?
ਇਹ ਪੈਂਹਠ ਹਜ਼ਾਰ ਦੀ ਦੇਣ ਲੈਣੀ ਹੈ ਬਸ।
ਪੈਂਹਠ ਹਜ਼ਾਰ ਦੀ।
ਹਾਂ।
ਠੀਕ ਹੈ ਵੀਰੇ। ਜੇ ਬਾਈ ਕਿਸੇ ਨੇ ਆਪਣਾ ਲੈਣਾ ਚਾਹੁੰਦਾ ਹੋ, ਬਾਈ ਕੋਲ ਬੈੜ
ਹਾਂ।
ਬੈੜ ਬਕਿਆਊਗਾ ਬਾਈ, ਪਿੰਡ ਨੰਦਗੜ੍ਹ, ਬਾਬਲੀ ਸਿੰਘ। ਬਾਈ ਦਾ ਨੰਬਰ ਲਿਖ ਦਾਂਗੇ ਆਪਾਂ ਸਕਰੀਨ ਦੇ ਉੱਪਰ। ਹਾਂ, ਦੁਬਾਰੇ ਫਿਰ ਨੰਬਰ ਬੋਲ ਦੇ ਬਾਈ ਇੱਕ ਵਾਰ।
ਬਾਹਠ ਅੱਠ ਸੌ ਦੋ ਸੈਂਤੀ ਦੋ ਸੌ ਅੱਠ ਸੈਂਤੀ ਦੋ ਸੌ ਅੱਠ।
ਬਾਹਠ ਅੱਠ ਸੌ ਦੋ ਸੈਂਤੀ ਦੋ ਸੌ ਅੱਠ।
ਹਾਂ।
ਇਹ ਬਾਈ ਦਾ ਨੰਬਰ ਆ ਬਾਈ। ਜੇ ਕਿਸੇ ਵੀਰ ਭਾਈ ਨੂੰ ਚਾਹੀਦੀ ਹੋਈ ਬੈੜ ਤਾਂ ਬਾਈ ਨਾਲ ਸੰਪਰਕ ਕਰ ਸਕਦਾ। ਉੱਪਰ ਸਕਰੀਨ ਤੇ ਵੀ ਲਿਖ ਦਾਂਗੇ ਆਪਾਂ ਬਾਈ ਦਾ ਨੰਬਰ। ਆਹ ਦੇਖੋ ਬਾਈ ਲੇਵਾ ਵੀ, ਨੰਬਰ ਲਿਖ ਦਾਂਗੇ ਬਾਈ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।